ਸ਼ਿਵ ਸਿੰਘ ਨੇ ਗੁਰਦਾਸਪੁਰ ਦੇ ਵਿੱਚ ਪ੍ਰਚਾਰ ਕਰਦੇ, ਕਿਸੇ ਨੇ ਸੁਣਿਆ ਹੋਵੇ ਤੁਹਾਡੇ ਵਿੱਚੋਂ, ਉਸ ਮਰਦ ਕੋਲ ਵੀ ਗਏ ਸੀ ਇਹ ਗੁਰਦਾਸਪੁਰ ਦੇ ਵਿੱਚ, ਸਾਡੇ ਨਾਲ ਖਲੋ ਤੁਸੀਂ ਤੇ ਵੋਟਾਂ, ਕਿਉਂਕਿ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਬਹੁਤ ਕੀਤਾ। ਆਖੋ ਵਾਹਿਗੁਰੂ। ਤੁਸੀਂ ਸੋਚੋ ਜੇ ਇੱਕ ਡਾਕਟਰ ਸ਼ਿਵ ਸਿੰਘ ਦੀ ਸੇਵਾ ਉੱਥੇ ਨਾ ਹੁੰਦੀ ਤੇ ਜਿੰਨੇ ਲੋਕ ਗੁਰਦਾਸਪੁਰ ਈਸਾਈ ਬਣ ਗਏ ਆ, ਜਿਹੜੇ ਬਚੇ ਨੇ ਉਹਨਾਂ ਦਾ ਕੀ ਬਣਦਾ? ਉਹਨਾਂ ਨੂੰ ਵੀ ਮੂੰਹ 'ਚ ਪਾ ਲੈਂਦੀ ਕ੍ਰਿਸਚੀਅਨਿਟੀ। ਇਹ ਡਾਕਟਰ ਸ਼ਿਵ ਸਿੰਘ ਦਾ ਕੰਮ ਆ ਵੀ ਪਿੰਡ ਪਿੰਡ ਵਿੱਚ ਜਾ ਕੇ ਉਪਦੇਸ਼ ਕਰਨਾ ਤੇ ਫ੍ਰੀ ਕਰਨਾ, ਬਿਨਾਂ ਕਾਸਟ, ਬਿਨਾਂ ਭੇਟਾ, ਤੇ ਲੋਕਾਂ ਨੂੰ ਉਹਨੇ ਪਿੰਡਾਂ ਦੇ ਪਿੰਡ ਬਚਾਇਆ ਹੈ। ਕਿੰਨੇ? ਡਾਕਟਰ ਸ਼ਿਵ ਸਿੰਘ ਨੇ। ਉਹਦੇ ਕੋਲ ਵੀ ਇਹ ਗਏ ਸੀ ਤੇ ਜਾ ਕੇ ਸੁਨੇਹਾ ਭੇਜਿਆ ਵੀ ਡਾਕਟਰ ਸਾਹਿਬ ਨੂੰ ਮਿਲਣਾ ਹੈ। ਉਹ ਤੇ ਫਿਰ ਗਿਆਨੀ ਮੋਹਨ ਸਿੰਘ ਜੀ ਨੇ ਤੇ ਨਹੀਂ ਸੀ, ਉਹਨਾਂ ਨੇ ਆਖਿਆ ਵੀ ਮੈਨੂੰ ਦੱਸੋ, ਮੈਂ ਤੁਹਾਡੀ ਸਪੋਰਟ ਕਰਦਾ, ਤੁਸੀਂ ਜਪਜੀ ਸਾਹਿਬ ਸੁਣਾਓ। ਇਹ ਹੁੰਦੇ ਮਰਦ, ਇਹ ਹੁੰਦੇ ਗੁਰੂ ਗੋਬਿੰਦ ਸਿੰਘ ਦੇ ਲਾਡਲੇ ਪੁੱਤ, ਜਿਨ੍ਹਾਂ ਨਾਲ ਕੌਮ ਨੂੰ ਅਜੇ ਵੀ ਸਹਾਰਾ ਹੈ, ਥੰਮਾ ਹੈ। ਜਦੋਂ ਆਖਣਗੇ ਕੋਈ ਨਹੀਂ ਬਚਿਆ, ਆਖਣਗੇ ਡਾਕਟਰ ਸ਼ਿਵ ਸਿੰਘ ਬਚਿਆ। ਆਖੋ ਵਾਹਿਗੁਰੂ। ਜਦੋਂ ਕਹਿਣਗੇ ਕੋਈ ਨਹੀਂ ਬਚਿਆ, ਗਿਆਨੀ ਮੋਹਨ ਸਿੰਘ ਬਚਿਆ ਸੀ, ਹੁਣ ਸਰੀਰ ਛੱਡ ਗਿਆ, ਸਦਾ ਲਈ ਜਿਉਂਦਾ ਹੈ, ਸਦਾ ਲਈ ਜਿਉਂਦਾ, ਮਰਿਆ ਥੋੜਾ ਹੈ। ਮਰ ਤਾਂ ਉਹ ਲੋਕ ਗਏ ਜਿਨ੍ਹਾਂ ਸਿਮਰਨ ਛੱਡਤਾ ਤੇ ਆਪਣੀ ਜ਼ਮੀਰ ਦੀ ਆਵਾਜ਼ ਨੂੰ ਮਾਰ ਦਿੱਤਾ। ਮੇਰੇ ਸਾਹਿਬ ਜੀ ਅੱਜ ਕਹਿੰਦੇ ਵੀ ਗੁਰੂ ਕਿਆ ਸਿੱਖਾ, ਸੱਚ ਸੁਣਨ ਦੀ ਆਦਤ ਪਾ, ਸੱਚ ਬੋਲਣ ਦੀ ਆਦਤ ਪਾ, ਇੱਕ ਫਾਰਮ ਭਰ ਕੇ ਆਪਣੇ ਗੁਰੂ ਸਮਰੱਥ ਦੇ ਸਾਹਮਣੇ ਰੱਖ। ਇੱਕ ਤੇ ਹੁੰਦਾ ਵੀ ਵੇਖੋ ਮੈਂ ਪਰਮਜੀਤ ਸਿੰਘ ਨੂੰ ਕੋਈ ਫਾਰਮ ਦਾਂ, ਇਹ ਕੌਣ ਹੁੰਦਾ ਮੇਰੇ ਕੋਲੋਂ ਫਾਰਮ ਮੰਨਣ ਵਾਲਾ?